ਇੱਕ ਭਾਈ ਬੁੜੀ ਸੀ ਇਕੱਲੀ ਵਿਚਾਰੀ, ਉਹਦਾ ਪਿੰਡ ਤੋਂ ਬਾਹਰ ਬਾਹਰ ਘਰ ਸੀ, ਆਲੇ ਦੁਆਲੇ ਦਰਖਤ ਸੀਗੇ। ਉਹ ਮੀਂਹ ਪੈਂਦਾ ਸੀਗਾ, ਮੀਂਹ ਪੈਂਦਾ ਸੀ ਜਦੋਂ ਤੁਰਦਾ ਫਿਰਦਾ ਜੰਗਲ ਕੰਨੀਓਂ ਸ਼ੇਰ ਪਿੰਡ ਕੰਨੀ ਨੂੰ ਆਇਆ ਤਾਂ ਉਹ ਬੁੜੀ ਦੇ ਘਰ ਕੋਲ ਬਾਰਾਂ ਮੂਹਰੇ ਬੈਠ ਗਿਆ ਆ ਕੇ ਓਟ ਜਿਹੀ 'ਚ। ਜਦੋਂ ਓਟ 'ਚ ਬੈਠ ਗਿਆ ਤਾਂ ਬੁੜੀ ਨੇ ਅੰਦਰੋਂ ਕੁੰਡਾ ਲਾਉਣ ਆਈ ਤਾਂ ਉਹਨੇ ਬਿਰਲਾਂ ਵਿੱਚ ਦੀ ਦੇਖਿਆ, ਬਾਹਰ ਨਿਗਾਹ ਮਾਰੀ ਵੀ ਦੇਖਾਂ ਬਾਹਰ। ਜਦੋਂ ਉਹਨੇ ਦੇਖਿਆ ਤਾਂ ਉਹਦੇ ਬਾਰਾਂ ਮੂਹਰੇ ਸ਼ੇਰ ਬੈਠਾ। ਉਹਨੂੰ ਪਤਾ ਲੱਗ ਗਿਆ ਵੀ ਸ਼ੇਰ ਹੈ। ਬੁੜੀ ਤਾਂ ਡਰ ਗਈ। ਡਰ ਗਈ ਜਦੋਂ ਤੇ ਉਹ ਕਹਿਣ ਲੱਗ ਗਈ ਬਈ ਹੁਣ ਕੀ ਬਚਾਅ ਕਿਵੇਂ ਕਰਾਂ ਆਪਦਾ, ਬਈ ਜੇ ਦਿਨ ਚੜ੍ਹ ਗਿਆ ਤਾਂ ਇਹ ਮੈਨੂੰ ਖਾ ਜੂਗਾ, ਮਾਰ ਜੂਗਾ। ਉਹ ਜਦੋਂ ਉਹਦਾ ਘਰ 'ਚ ਆਉਣ ਲੱਗ ਗਿਆ, ਤੁਪਕਾ ਤੁਪਕਾ ਡਿੱਗੇ ਥੱਲੇ। ਉਹਨੇ ਭਾਂਡਾ ਧਰਤਾ ਜਿੱਥੋਂ ਤੁਪਕਾ ਡਿੱਗਦਾ ਸੀ। ਉਹ ਕਹਿਣ ਲੱਗ ਗਈ, ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਇਹ ਤੁਪਕੇ ਨੇ ਮਾਰੀ। ਉਹ ਆਈਂ ਬਿੰਦੇ ਬਿੰਦੇ ਐਂ ਕਹਿਣ ਲੱਗ ਗਈ। ਸ਼ੇਰ ਨੇ ਸੁਣਿਆ ਬਈ ਆਹ ਬੁੜੀ ਦੇ ਘਰੇ ਬਈ ਕੀ ਆ ਇਹੋ ਜਿਹਾ ਤੁਪਕਾ, ਬਈ ਇਹ ਤੋਂ ਡਰਦੀ ਆ, ਤੁਪਕੇ ਤੋਂ ਡਰਦੀ ਆ, ਬਈ ਨਾ ਮੈਥੋਂ ਡਰਦੀ ਆ, ਨਾ ਸੱਪ ਤੋਂ ਡਰਦੀ ਆ, ਕਹਿੰਦੀ ਆ, ਬੋਲਦੀ ਆ ਵੀ ਉਹ ਕੀ ਚੀਜ਼ ਹੋਈ। ਸ਼ੇਰ ਵੀ ਡਰਿਆ ਬੈਠਾ ਰਿਹਾ ਬਈ ਦੇਖੂੰਗਾ ਬਈ ਕੀ ਹੈ ਇਹੋ ਜਿਹੀ ਚੀਜ਼। ਉਹ ਬੈਠਾ ਰਿਹਾ। ਉਧਰੋਂ ਪਿੰਡ ਚੋਂ ਉਸੇ ਰਾਤ ਕਿਸੇ ਘੁਮਿਆਰਾਂ ਦਾ ਗਧਾ ਖੋਇਆ ਗਿਆ, ਬਾਹਰ ਆਇਆ, ਬਾਹਰ ਭੱਜ ਗਿਆ। ਤੇ ਜਦੋਂ ਦਿਨ ਚੜ੍ਹਨ ਤੋਂ ਪਹਿਲਾਂ ਉਹਨਾਂ ਨੇ ਆਖਿਆ ਬਈ ਹੁਣ ਕਿਤੇ ਬੈਠਾ ਹੋਊਗਾ, ਬਈ ਹਨੇਰੇ ਹਨੇਰੇ ਜਾ ਕੇ ਦੇ ਲੈ ਆਉਂਦੇ ਹਾਂ। ਘੁਮਿਆਰ ਨੇ ਰੱਸੀ ਲਈ, ਕੋਈ ਹੱਥ ਕੁ ਦਾ ਡੰਡਾ ਲਿਆ ਨਾਲ, ਉਹ ਦੇਖਣ ਆ ਗਿਆ, ਆਪਦੇ ਗਧੇ ਨੂੰ ਭਾਲਣ ਆ ਗਿਆ। ਤਾਂ ਉਹਨੇ ਦੇਖਿਆ ਵੀ ਆਹ ਐਂ ਲੱਗਦਾ ਵੀ ਗਧਾ ਆਹ ਬੈਠਾ ਬਈ ਮਾਤਾ ਦੇ ਬਾਰਾਂ ਮੂਹਰੇ। ਉਹਨੇ ਜਾ ਕੇ ਰੱਸੀ ਮੱਲਕ ਦੇਣੇ ਉਹਦੇ ਗਲ 'ਚ, ਸ਼ੇਰ ਪਿਆ ਸੀਗਾ ਸੁੱਤਾ, ਮੱਲਕ ਦੇਣੇ ਉਹਦੇ ਰੱਸੀ ਪਾਈ ਗਲ 'ਚ ਤੇ ਉੱਤੇ ਬਹਿ ਗਿਆ। ਉਦੋਂ ਹੀ ਸ਼ੇਰ ਉੱਠ ਖੜਿਆ। ਉਹ ਤਾਂ ਡਰ ਕੇ ਉੱਠਿਆ ਜਦੋਂ ਭੱਜ ਲਿਆ ਭਾਈ। ਜਦੋਂ ਉਹਨੇ ਨਿਗਾਹ ਮਾਰੀ ਤਾਂ ਸ਼ੇਰ, ਉਹਨੂੰ ਫਿਰ ਪਤਾ ਲੱਗ ਗਿਆ ਘੁਮਿਆਰ ਨੂੰ ਵੀ ਇਹ ਤਾਂ ਭਾਈ ਸ਼ੇਰ ਹੈ, ਵੀ ਇਹ ਹੁਣ ਮੈਨੂੰ ਛੱਡਦਾ ਨਹੀਂ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਬੰਦਾ ਬੈਠਾ, ਕਜੀਆ ਹੀ ਹੋ ਗਿਆ ਬਈ ਹੁਣ ਮੈਂ ਕਿਵੇਂ ਕੀ ਕਰੂੰ। ਉੱਧਰੋਂ ਤਾਂ ਸ਼ੇਰ ਡਰੇ ਬਈ ਤੁਪਕੇ ਨੇ ਮੈਨੂੰ ਫੜ ਲਿਆ। ਉਹ ਰੱਸੀ ਖਿੱਚੇ, ਡੰਡਾ ਮਾਰੇ, ਰੱਸੀ ਖਿੱਚੇ, ਡੰਡਾ ਮਾਰੇ। ਬਹੁਤ ਜ਼ੋਰ ਦੀ ਭੱਜਿਆ ਸ਼ੇਰ ਜੰਗਲ ਨੂੰ। ਉਹਨੇ ਆਖਿਆ ਬਈ ਕਿਸੇ ਨੀਵਾਂ ਦਰਖਤ ਆਵੇ ਤਾਂ ਮੈਂ ਉਹਦੇ 'ਚ ਫਸਾ ਕੇ ਇਹਨੂੰ ਤੁਪਕੇ ਨੂੰ ਲਾਹਾਂ ਆਪਦੇ ਨਾਲੋਂ। ਤੇ ਉੱਧਰੋਂ ਉਹ ਆਪਦੀ ਜਾਨ ਬਚਾਉਣ ਵਾਸਤੇ ਘੁਮਿਆਰ ਕਹੇ ਬਈ ਜੇ ਕਿਤੇ ਕੋਈ ਨਾ ਨੀਵਾਂ ਜਿਹਾ ਦਰਖਤ ਆਵੇ, ਮੈਂ ਉੱਤੇ ਹੀ ਚਿੰਬੜ ਜਾਂ ਦਰਖਤ ਨਾਲ। ਤੇ ਉਹੀ ਗੱਲ ਹੋਈ, ਉਹ ਨੀਵੇਂ ਜਿਹੇ ਦਰਖਤ ਥੱਲੇ ਦੀ ਲੰਘਿਆ ਸ਼ੇਰ। ਜਦੋਂ ਲੰਘਿਆ ਉਹਨੇ ਤਾਂ ਮਾਰ ਕੇ ਟਪੂਸੀ ਘੁਮਿਆਰ ਡਾਹਣੇ ਨਾਲ ਚਿੰਬੜ ਗਿਆ। ਉਹਨੇ ਤਾਂ ਆਖਿਆ ਸ਼ੁਕਰ ਹੈ ਬਈ ਮੈਂ ਫਸਾ ਤਾ, ਉਸ 'ਚ ਡਾਹਣੇ 'ਚ ਫਸਾ ਤਾ, ਬਈ ਮਗਰੋਂ ਲਹਿ ਗਿਆ। ਉੱਧਰੋਂ ਉਹਨੇ ਘੁਮਿਆਰ ਨੇ ਸ਼ੁਕਰ ਕੀਤਾ ਬਈ ਸ਼ੁਕਰ ਹੈ ਮੈਂ ਨੀਵਾਂ ਡਾਹਣਾ ਆਇਆ, ਜੇ ਮੇਰੀ ਜਾਨ ਬਚ ਗਈ।
ਜੇ ਉਹਨੂੰ ਸ਼ੇਰ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਆਦਮੀ ਬੈਠਾ ਮੇਰੇ ਤੇ, ਉਹ ਤਾਂ ਖਾ ਜਾਂਦਾ। ਸ਼ੇਰ ਡਰਦਾ ਡਰਦਾ ਪੂਰੇ ਜ਼ੋਰ ਨਾਲ ਭਾਈ ਜੰਗਲ ਤੋਂ ਬਾਹਰ ਨਿਕਲ ਗਿਆ। ਘੁਮਿਆਰ ਨੇ ਮਾਰੀ ਛਾਲ ਤੇ ਦਰਖਤ ਤੋਂ ਉਹ ਉਤਰ ਕੇ ਆਪਦੇ ਗਧੇ ਨੂੰ ਭਾਲਣ ਲੱਗ ਗਿਆ ਵੀ ਸ਼ੁਕਰ ਹੈ ਵੀ ਮੇਰਾ ਤਾਂ ਗਧੇ ਦੀ ਥਾਂ ਸ਼ੇਰ ਨਾਲ ਹੀ ਪੰਗਾ ਲੈ ਲਿਆ ਸੀ। ਉਹ ਘੁਮਿਆਰ ਆਪਦਾ ਹੋਰ ਥਾਂ ਉਸ ਨੂੰ ਦੇਖਣ ਲੱਗ ਗਿਆ ਗਧੇ ਨੂੰ। ਸ਼ੇਰ ਤਾਂ ਡਰਦਾ ਡਰਦਾ ਉੱਧਰ ਭੱਜ ਗਿਆ। ਉਹਨੂੰ ਲਾਹ ਕੇ ਡਾਹਣੇ ਨਾਲ ਫਸਾ ਕੇ ਤੇ ਉਹਨੇ ਮਾਰ ਕੇ ਛਾਲ ਉੱਤਰ ਗਿਆ। ਘੁਮਿਆਰ ਜੰਗਲ ਵਿੱਚ ਆਪਦੇ ਗਧੇ ਨੂੰ ਭਾਲਣ ਲੱਗਿਆ। ਦੋਹਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਸ਼ੇਰ ਨੇ ਕਿਹਾ ਵੀ ਚੱਲ ਮੇਰੀ ਤਾਂ ਜਾਨ ਮਸਾਂ ਬਚੀ ਆ। ਉੱਧਰੋਂ ਘੁਮਿਆਰ ਨੇ ਆਖਿਆ ਬਈ ਸ਼ੁਕਰ ਹੈ ਮੈਂ ਇੱਧਰ ਟਾਹਣੇ ਨਾਲ ਛਾਲ ਮਾਰ ਕੇ ਚੜ੍ਹਿਆ ਤਾਂ ਮੇਰੀ ਜਾਨ ਬਚ ਗਈ, ਮੈਂ ਤਾਂ ਹੋਰ ਹੀ ਉਹ ਕਰ ਲਿਆ ਸੀਗਾ। ਦੋਹੇਂ ਆਪੋ ਆਪਦੀ ਜਾਨ ਬਚਾ ਕੇ ਆਪੋ ਆਪਦੇ ਰਸਤੇ ਪਏ। ਧੰਨਵਾਦ।